ਕੀ ਨਾਮ ਸਰ ਆਪਣਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ।
ਸਰ, ਅੱਜ ਤੁਹਾਡੇ ਵੱਲੋਂ ਐਗਜ਼ੀਬਿਸ਼ਨ ਲਾਈ ਹੈ, ਕੀ ਕਹਿਣਾ ਚਾਹੋਗੇ?
ਐਗਜ਼ੀਬਿਸ਼ਨ ਲਗਾਈ ਗਈ ਹੈ ਜੀ, ਇਹ ਉਡਾਨ ਮੀਡੀਆ ਵੱਲੋਂ ਆਰਗੇਨਾਈਜ਼ ਕੀਤੀ ਗਈ ਹੈ ਜੀ। ਅਸੀਂ ਵੀ ਚਲੋ ਬੇਸਿਕਲੀ ਇਹਨਾਂ ਦੇ ਆਰਗੇਨਾਈਜ਼ਰ ਵੀ ਹੈਗੇ ਹਾਂ, ਨਾਲ ਦੀ ਟੀਮ ਦੇ ਵਿੱਚ ਹਾਂ। ਤੇ ਇਹ ਲੁਧਿਆਣਾ ਦੇ ਵਿੱਚ ਸਾਹਨੇਵਾਲ ਦੇ ਵਿੱਚ ਲੱਗਿਆ ਜੀ। ਤੇ ਮੈਂ ਤਾਂ ਚਾਹੁੰਦਾ ਵੀ ਕਸਟਮਰਸ ਨੂੰ, ਕਿਸਾਨਾਂ ਨੂੰ ਇਹੀ ਅਪੀਲ ਹੈ ਵੀ ਇੱਥੇ ਵੱਧ ਤੋਂ ਵੱਧ ਵਿਜ਼ਿਟ ਕਰੋ। ਇੱਥੇ ਆਲਮੋਸਟ ਨਵੀਆਂ ਟੈਕਨੀਕਸ, ਨਵੀਂ ਮਸ਼ੀਨਰੀ ਇੱਥੇ ਆਈ ਹੋਈ ਹੈ। ਸਾਡੇ ਸਟਾਲ ਤੇ ਸੁਪਰ ਨਿਊ ਪੰਜਾਬ ਤੇ ਆ ਕੇ ਵਿਜ਼ਿਟ ਕਰੋ। ਠੀਕ ਹੈ।
ਸਰ, ਜਿਹੜੇ ਤੁਹਾਡੇ ਵੱਲੋਂ ਐਗਜ਼ੀਬਿਸ਼ਨ ਲਗਾਈ ਗਈ, ਆਪਣਾ ਸਟਾਲ ਲਾਇਆ ਗਿਆ, ਆਪਣਾ ਜਿਹੜੀ ਮਸ਼ੀਨਰੀ ਹੈਗੀ ਆ, ਉਹ ਪੁਰਾਣੀ ਵਿੱਚ ਤੇ ਨਵੀਂ ਵਿੱਚ ਕੀ ਡਿਫਰੈਂਟ ਹੈਗਾ, ਸਾਨੂੰ ਦੱਸ ਦੋਗੇ ਯਾਰ ਜੀ?
ਡਿਫਰੈਂਸ ਅਸੀਂ ਹਰੇਕ ਈਅਰ ਕੁਛ ਨਾ ਕੁਛ, ਦੇਖੋ ਜਿਹੜੀ ਮਸ਼ੀਨ ਹੈ ਜੀ, ਮਸ਼ੀਨ ਦੀ ਚਲੋ ਇੰਟਰਨਲ ਜਿਹੜੀ ਬੇਸਿਕ ਚੀਜ਼ ਹੁੰਦੀ ਹੈ, ਉਹ ਤਾਂ ਆਲਮੋਸਟ ਸੇਮ ਹੀ ਹੁੰਦੀ ਹੈ। ਆਊਟਲੁੱਕ ਹੋ ਗਈ ਜਾਂ ਹੋਰ ਚੇਂਜਸ ਕੁਛ ਨਾ ਕੁਛ ਅਸੀਂ ਕਰਦੇ ਰਹਿੰਦੇ ਹਾਂ। ਟੈਕਨੀਕ ਦੇ ਵਿੱਚ ਸਾਡਾ ਵਿਜ਼ਨ ਹੁੰਦਾ ਹੈ ਹਰੇਕ ਈਅਰ ਹੀ ਵੀ ਅਸੀਂ ਕੁਛ ਨਾ ਕੁਛ ਨਵਾਂ ਲੈ ਕੇ ਆਈਏ। ਇੱਥੇ ਕਿਸਾਨ ਵੀਰ ਵਿਜ਼ਿਟ ਕਰਨਗੇ, ਵੇਖਣਗੇ ਤਾਂ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਜਾਵੇ।
ਸਰ, ਆਹ ਲੋਨ ਵਗੈਰਾ ਤੇ ਵੀ ਦਿੱਤੀਆਂ ਜਾ ਰਹੀਆਂ ਮਸ਼ੀਨਾਂ?
ਬਿਲਕੁਲ ਜੀ, ਬਿਲਕੁਲ, ਬਿਲਕੁਲ। ਸਟੇਟ ਬੈਂਕ ਆਫ ਇੰਡੀਆ ਦੇ ਨਾਲ ਸਾਡਾ ਕੋਲੈਬ ਹੈਗਾ ਜੀ।
ਜੀ।
ਤੇ ਇਹਨਾਂ ਦੇ ਉੱਤੇ ਲੋਨ ਅਵੇਲੇਬਲ ਹੈ।
ਸਰ, ਕਿੱਦਾਂ ਦਾ
ਸਾਡੀਆਂ ਪਾਸ ਹੈਗੀਆਂ ਜੀ, ਗਵਰਨਮੈਂਟ ਆਫ ਇੰਡੀਆ ਦੇ ਵੱਲੋਂ ਮਸ਼ੀਨ ਸਾਡੀਆਂ ਪਾਸ ਹੈ ਜੀ।
ਜੀ।
ਤੇ ਜਿੱਥੇ ਵੀ ਸਬਸਿਡੀ ਵੀ ਇਹਦੇ ਤੇ ਅਵੇਲੇਬਲ ਹੈ ਜੀ, ਤੇ ਨਾਲ ਲੋਨ ਵੀ ਅਵੇਲੇਬਲ ਹੈ।
ਸਾਨੂੰ ਮਾੜਾ ਨਾਲ ਚੱਲ ਕੇ ਦੱਸ ਦੂੰਗਾ ਕਿਹੜੀ ਡਿਫਰੈਂਟ ਚੀਜ਼ ਤੁਸੀਂ ਇਹਦੇ 'ਚ ਪਾਈ ਹੋਈ ਆ, ਤਾਂ ਕਿ ਜੇ ਕੋਈ ਨਹੀਂ ਆ ਸਕਦਾ, ਉਹ ਵੀਡੀਓ ਦੇਖ ਕੇ ਤੁਹਾਨੂੰ ਕੰਟੈਕਟ ਕਰ ਸਕੇ।
ਹਾਂਜੀ, ਬੇਸਿਕਲੀ
ਚਲੋ, ਹੋ ਜਾਓ। ਹੋ ਜਾਓ, ਹੋ ਜਾਓ।
ਥ੍ਰੈਸ਼ਰਸ ਦਾ ਇੱਦਾਂ ਵੀ ਪੰਜਾਬ ਦੇ ਵਿੱਚ ਘੱਟ ਡਿਮਾਂਡ ਹੈ ਤੇ ਆਊਟ ਆਫ ਪੰਜਾਬ ਜ਼ਿਆਦਾ ਚੱਲਦੇ ਆ। ਜਿਵੇਂ ਬਾਹਰਲੀਆਂ ਸਟੇਟਸ ਦੇ ਵਿੱਚ ਆਲਮੋਸਟ ਜਿਵੇਂ ਯੂਪੀ, ਬਿਹਾਰ, ਨੇਪਾਲ ਹੋ ਗਿਆ, ਐਮਪੀ ਹੋ ਗਿਆ ਨਾ ਜੀ, ਇਹ ਉੱਥੇ ਜ਼ਿਆਦਾ ਚੱਲਦੇ ਆ ਜਿਹੜੇ ਥ੍ਰੈਸ਼ਰਸ ਹੈਗੇ ਜੀ, ਹੈ ਨਾ। ਆਹ ਹੋ ਗਿਆ, ਜਿਹੜੇ ਆਹ ਲੋਕਲ ਇੰਪਲੀਮੈਂਟਸ ਹੋ ਗਏ ਜੀ, ਜਿਵੇਂ ਸੀਡ ਡਰਿਲ ਹੋ ਗਈ ਜੀ, ਹੈ ਨਾ ਜੀ, ਇੱਕ ਉਹ ਡਿਸਕ ਰਿਜਰ ਹੈਗਾ, ਤਵੇ ਵਾਲਾ ਜਿੰਦਰਾ ਆਪਾਂ ਪੰਜਾਬੀ ਚ ਕਹਿ ਦਿੰਦੇ ਆ ਜੀ।
ਜੀ ਜੀ।
ਬਾਕੀ ਆਲਮੋਸਟ ਸਾਡੇ ਸਾਰੇ ਪ੍ਰੋਡਕਟ ਹੀ ਬਣਦੇ ਆ ਜੀ। ਮਤਲਬ ਤੁਸੀਂ ਫਲੈਕਸ ਸਾਡੀਆਂ ਆਲਮੋਸਟ ਫੋਟੋਆਂ, ਡਿਸਕ ਹੈਰੋ ਹੋ ਗਏ ਜੀ, ਰੋਟਾਵੇਟਰਸ ਹੋ ਗਏ, ਬਿਜਾਈ ਮਸ਼ੀਨ ਹੋ ਗਈ, ਸਾਰੇ ਤਰ੍ਹਾਂ ਦੇ ਥ੍ਰੈਸ਼ਰਸ ਹੋ ਗਏ ਜੀ, ਤੇ ਸਾਰਾ ਕੁਝ ਹੀ ਬਣਦਾ ਹੈ।
ਸਰ, ਕਿੱਦਾਂ ਦਾ ਰਿਸਪੌਂਸ ਮਿਲ ਚੁੱਕਾ ਹੁਣ ਤੱਕ ਤੁਹਾਨੂੰ?
ਬਹੁਤ ਵਧੀਆ ਰਿਸਪੌਂਸ ਹੈ ਜੀ। ਕਸਟਮਰਸ ਕਾਫੀ ਵਿਜ਼ਿਟ ਕਰ ਰਹੇ ਹੈ ਜੀ। ਸਾਰਾ ਅੱਜ ਪੂਰਾ ਮੇਲਾ ਫੁੱਲੀ ਪੈਕਡ ਹੈ ਜੀ, ਪੂਰਾ ਬਿਜ਼ੀ ਹੈ ਜੀ, ਬਹੁਤ ਵਧੀਆ ਰਿਸਪੌਂਸ।
ਸਰ, ਪਹਿਲਾਂ ਵੀ ਤੁਹਾਡੇ ਵੱਲੋਂ ਐਗਜ਼ੀਬਿਸ਼ਨ ਲਾਈ ਗਈ ਕਿਤੇ?
ਹਾਂਜੀ, ਬਿਲਕੁਲ ਜੀ, ਅਸੀਂ ਹਰ ਥਾਂ ਤੇ ਆਲਮੋਸਟ ਸਾਰੀਆਂ ਐਗਜ਼ੀਬਿਸ਼ਨ ਵੀ ਅਟੈਂਡ ਕਰਦੇ ਹਾਂ ਜੀ। ਅਸੀਂ ਹਰੇਕ ਪਾਰਟੀਸਪੇਟ ਕਰਦੇ ਹਾਂ ਐਗਜ਼ੀਬਿਸ਼ਨ ਦੇ ਵਿੱਚ, ਜਿਵੇਂ ਬਾਹਰਲੀਆਂ ਸਟੇਟਸ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਵੀ ਹੋਵੇ, ਅਸੀਂ ਹਰੇਕ ਦੇ ਵਿੱਚ ਪਾਰਟੀਸਪੇਟ।
ਸਰ, ਇਸ ਤੋਂ ਬਾਅਦ ਕਿੱਥੇ ਤੁਹਾਡੀ ਲਗਾਈ ਜਾਏਗੀ?
ਦੇਖੋ ਜੀ, ਹੁਣ ਕਿੱਥੇ ਆਰਗੇਨਾਈਜ਼ ਹੁੰਦੀ ਹੈ। ਵੈਸੇ ਪਟਨਾ ਦੇ ਵਿੱਚ ਹੋ ਰਹੀ ਹੈ ਜੀ ਹੁਣ, ਬਿਹਾਰ ਦੇ ਵਿੱਚ।
ਠੀਕ ਹੈ।
ਉੱਥੇ ਅਸੀਂ ਪਾਰਟੀਸਪੇਟ ਕਰ ਰਹੇ ਹਾਂ ਜੀ। ਹਾਂਜੀ, ਮਹਾਰਾਸ਼ਟਰ ਦੇ ਵਿੱਚ ਜਾਂ ਹੋਰ ਜਿੱਥੇ ਜਿੱਥੇ ਵੀ ਹੁੰਦੀਆਂ ਜੀ, ਅਸੀਂ ਆਲਮੋਸਟ ਪਾਰਟੀਸਪੇਟ ਕਰਦੇ ਹਾਂ।
ਇੱਕ ਵਾਰ ਆਪਣਾ ਪੂਰਾ ਨਾਮ, ਫਰਮ ਦਾ ਨਾਮ ਤੇ ਐਡਰੈਸ ਦੱਸ।
ਆਪਣੀ ਫਰਮ ਦਾ ਨਾਮ ਹੈਗਾ ਜੀ ਸੁਪਰ ਨਿਊ ਪੰਜਾਬ ਇੰਜੀਨੀਅਰਿੰਗ ਵਰਕਸ। ਇਹ ਹੈਗੀ ਹੈ ਜੀ ਆਪਣੀ ਤਲਵੰਡੀ ਭਾਈ, ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ। ਤੇ ਆਪਣਾ ਮੋਬਾਈਲ ਨੰਬਰ ਹੈਗੇ ਹੈ ਜੀ, ਜੇ ਕਿਸੇ ਮੇਰੇ ਕਿਸਾਨ ਭਰਾ ਨੇ ਕੋਈ ਚੀਜ਼ ਲੈਣੀ ਹੋਵੇ ਜਾਂ ਕਿਸੇ ਚੀਜ਼ ਬਾਰੇ ਵੀ ਜਾਣਕਾਰੀ ਲੈਣੀ ਹੋਵੇ, ਤੁਸੀਂ ਸਾਨੂੰ ਜੇ ਤੁਸੀਂ ਮਤਲਬ ਹੋਮ ਡਿਲੀਵਰੀ ਚਾਹੁੰਦੇ ਹੋ, ਅਸੀਂ ਉਹ ਵੀ ਕਰ ਦਿੰਦੇ। ਤੁਸੀਂ ਆਪਦਾ ਸਾਨੂੰ ਕਾਲ ਕਰਕੇ ਤੁਸੀਂ ਆਪਦਾ ਆਰਡਰ ਪਾਓ ਤੇ ਅਸੀਂ ਉੱਥੋਂ ਤੁਹਾਡਾ ਡਿਲੀਵਰ ਕਰਵਾ ਦਿਆਂਗੇ ਜੀ। ਜੇ ਕਿਸੇ ਨੇ ਵਿਜ਼ਿਟ ਕਰਨਾ ਤਾਂ ਉਹ ਖਾਸ ਤਲਵੰਡੀ ਭਾਈ ਸ਼ਹਿਰ ਦੇ ਵਿੱਚ, ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਸਾਡਾ ਸੁਪਰ ਨਿਊ ਪੰਜਾਬ ਇੰਜੀਨੀਅਰਿੰਗ ਵਰਕਸ ਦੇ ਨਾਮ ਤੇ ਸਾਡਾ ਹੈਗਾ ਜੀ। ਤੁਸੀਂ ਉੱਥੇ ਪਹੁੰਚ ਸਕਦੇ ਹੋ। ਸਾਡੇ ਮੋਬਾਈਲ ਨੰਬਰ ਨੇ ਜੀ 8725000324।
ਠੀਕ।
ਤੇ ਦੂਸਰਾ ਨੰਬਰ ਹੈਗਾ ਜੀ 9256900024।